ਤੁਸੀਂ ਅੱਜ ਲਸਣ ਰੱਖਿਆ ਹੋਇਆ ਹੈ, ਪਾਣੀ ਰੱਖਿਆ ਹੋਇਆ ਤੇ ਇੱਕ ਇਹ ਸ਼ਰਬਤ ਹੈਗਾ। ਸਭ ਤੁਹਾਨੂੰ ਦੱਸਾਂਗੇ ਕਿ ਇਹਦਾ ਕੀ ਕੰਮ ਹੈ। ਲਸਣ ਵਾਲਾ ਨੁਸਖਾ ਅੱਜ vaid ਜਿਹੜੇ ਯੋਧਾ ਜੀ ਦੇਣ ਵਾਲੇ ਨੇ।
ਚਾਰ ਲਸਣ ਦੀਆਂ ਆਹ ਲੈ ਲਓ ਤੁਸੀਂ, ਚਾਰ ਫਾੜੀਆਂ ਲੈ ਲਈਆਂ ਲਸਣ ਦੀਆਂ, ਠੀਕ ਹੈ ਜੀ।
ਠੀਕ ਹੈ।
ਇਹਨੂੰ ਛਿੱਲ ਕੇ ਪਾਣੀ ਦੇ ਵਿੱਚ ਭਿਉਂ ਦਿਓ, ਇਹਨੂੰ ਸਾਰੀ ਰਾਤ ਭਿਉਂਤਾ ਰਹਿਣ ਦਿਓ। ਜਦੋਂ ਸਾਰੀ ਰਾਤ ਇਹ ਭਿਉਂਤਾ ਰਹੋ, ਇਹ ਬਹੁਤ ਸੌਫਟ ਹੋ ਜੂ। ਇਹਦੀ ਜਿਹੜੀ ਪ੍ਰੋਪਰਟੀਜ਼ ਨੇ, ਇਹਦੀਆਂ ਜਿਹੜੀ ਗੁਣ ਨੇ ਜਿਹੜੇ ਇਹਦੇ ਵਿੱਚ, ਫਰਜ਼ ਕਰ ਲਓ ਤੁਸੀਂ ਇੱਕ ਹਿਸਾਬ ਦਾ ਇਹ ਕਹਿ ਸਕਦੇ ਹੋ ਵੀ ਪਾਣੀ ਦੇ ਅੰਦਰ ਇਹਦੇ ਸਾਰੇ ਦੇ ਸਾਰੇ ਗੁਣ ਆ ਗਏ। ਤੁਹਾਨੂੰ ਹਾਰਟ ਦੇ ਪੇਸ਼ੈਂਟ ਨੇ ਜਿੰਨੇ, ਉਹਨਾਂ ਵਾਸਤੇ ਕਾਰੀਗਰ ਮੰਨਿਆ ਗਿਆ। ਜਿਨ੍ਹਾਂ ਲੋਕਾਂ ਦੇ ਅੰਦਰ ਮੋਟਾਪਾ ਜ਼ਿਆਦਾ, ਉਹਨਾਂ ਲੋਕਾਂ ਵਾਸਤੇ ਕਾਰੀਗਰ ਮੰਨਿਆ ਗਿਆ। ਜਿਨ੍ਹਾਂ ਲੋਕਾਂ ਨੂੰ ਭੁੱਖ ਨਹੀਂ ਲੱਗਦੀ, ਉਹਨਾਂ ਲੋਕਾਂ ਵਾਸਤੇ ਕਾਰੀਗਰ ਮੰਨਿਆ ਗਿਆ। ਜਿਨ੍ਹਾਂ ਦੀ ਇਮਿਊਨਿਟੀ ਕਮਜ਼ੋਰ ਆ, ਉਹਨਾਂ ਵਾਸਤੇ ਕਾਰੀਗਰ ਮੰਨਿਆ ਗਿਆ। ਜਿਨ੍ਹਾਂ ਲੋਕਾਂ ਨੂੰ ਡਾਇਬਟੀਜ਼ ਆ, ਇਹ ਉਹਦੇ ਵਾਸਤੇ ਵੀ ਕਾਰੀਗਰ ਮੰਨਿਆ ਗਿਆ।
ਜਿਹੜੇ ਲੋਕ ਦਫ਼ਤਰ ਜਾਂਦੇ ਨੇ ਪਰ ਜਾ ਕੇ ਉਹਨਾਂ ਦਾ ਦਿਲ ਕਰਦਾ ਯਾਰ ਫੇਰ ਸੌ ਜਾਈਏ, ਬਾਰਾਂ ਬਾਰਾਂ ਘੰਟੇ ਸੌ ਕੇ ਆਉਂਦੇ ਨੇ, ਫੇਰ ਉਹਨਾਂ ਦਾ ਦਿਲ ਕਰੀ ਜਾਂਦਾ ਚਲੋ ਕੰਮ ਕਰਨ ਨੂੰ ਹਰੇਕ ਦਾ ਦਿਲ ਕਰਦਾ, ਪਰ ਅੰਦਰੋਂ ਜਿਹੜੀ ਫੀਲਿੰਗ ਹੈ ਕੰਮ ਵਾਲੀ ਉਹ ਨਹੀਂ ਆਉਂਦੀ। ਜਾਣ ਸਾਰ ਅਸੀਂ ਸਿਰ ਹੈ ਜਿਹੜਾ ਉਹ ਇਸ ਤਰੀਕੇ ਨਾਲ ਜਿਹੜਾ ਸੁੱਟ ਲੈਂਦਾ ਬੰਦਾ।
ਤੁਹਾਡੇ ਸਾਰੇ ਦਿਨ ਨਾ ਤੁਹਾਡੇ ਅੰਦਰ ਐਨਰਜੀ ਰਹੀ ਤਾਂ ਗੱਲ ਕਰਿਓ, ਨਾ ਤੁਹਾਨੂੰ ਲੱਗਿਆ ਵੀ ਬਾਰ-ਬਾਰ ਭੁੱਖ ਲੱਗਦੀ ਹੈ ਤਾਂ ਗੱਲ ਕਰਿਓ, ਨਾ ਤੁਹਾਨੂੰ ਐ ਲੱਗਿਆ ਵੀ ਮੇਰਾ ਕੰਮ ਕਰਨ ਨੂੰ ਜੀਅ ਕਰਦਾ ਤਾਂ ਗੱਲ ਕਰਿਓ। ਕੱਲਾ ਇੱਕ ਲਸਣ ਤੁਹਾਡੇ ਸਰੀਰ ਦੇ ਅੰਦਰ ਕਿੰਨੇ ਤਰ੍ਹਾਂ ਦੀਆਂ ਫਾਇਦੇ ਕਰਕੇ ਜਾਊਗਾ ਨਾ, ਮੇਰੇ ਕਹਿਣ ਦੇ ਉੱਤੇ ਤੁਸੀਂ ਤੀਹ ਤੋਂ ਬੱਤੀ ਦਿਨ ਕੈਲੰਡਰ ਲਾ ਲਓ ਘਰੇ ਤੇ ਲਸਣ ਦੀਆਂ ਮਾਤਰਾ ਵਧਾ ਕੇ ਆਪਦੇ ਖਾਣੇ 'ਚ ਬਣਵਾਉਣਾ ਸ਼ੁਰੂ ਕਰ ਦਿਓ। ਬੱਤੀਵੇਂ ਦਿਨ ਵੀਡੀਓ ਖੋਲ ਕੇ ਥੱਲੇ ਕਮੈਂਟ ਕਰਕੇ ਦੱਸਿਓ ਵੀ ਕੀ ਰਿਸਪੌਂਸ ਆਇਆ ਜੀ। ਲੋਕਾਂ ਦੇ ਗ੍ਰਸਤੀ ਜੀਵਨ ਦੇ ਵਿੱਚ ਤਣਾਅ ਆ ਨਾ, ਜਾਂ ਗ੍ਰਸਤੀ ਆਪਦੀ ਤੋਂ ਪਰੇਸ਼ਾਨ ਨੇ, ਤੇ ਜਿਵੇਂ ਉਹ ਹੈਰਾਨ ਮੰਨਣਗੇ ਵੀ ਲਸਣ ਉਹਦੇ 'ਚ ਵੀ ਮਦਦ ਕਰਦਾ।
ਖਾਲੀ ਪੇਟ ਲਸਣ ਖਾਣ ਦਾ ਕਿਹੜਾ ਤਰੀਕਾ ਹੈਗਾ? ਤੁਸੀਂ ਕਹਿ ਰਹੇ ਸੀ ਇਹ ਵੀ ਇਕੱਲਾ ਜੇ ਕਿਸੇ ਨਹੀਂ ਕੁਝ ਕਰ ਸਕਦਾ ਛਿੱਲ ਕੇ, ਉਹ ਕਿਹੜਾ ਤੁਸੀਂ ਦੱਸ ਰਹੇ ਸੀ ਨੁਸਖਾ?
ਤੁਸੀਂ ਮੰਨੋਗੇ ਭਲਵਾਨ ਸਵੇਰੇ ਉੱਠ ਕੇ ਚਾਰ ਇਹਦੇ ਆਹ ਖਾਂਦੇ ਆ ਸਾਬਤ।
ਅੱਛਾ, ਤੇ ਫਿਰ ਇਹ ਇਹਦਾ ਜੂਸ ਹੈ, ਕਾੜਾ ਬਣਾਇਆ ਹੋਇਆ ਜੀ, ਇਹਦਾ ਲਸਣ ਦਾ ਕਾੜਾ ਬਣਾਇਆ ਹੋਇਆ ਕੀ ਹੈ ਜੀ?
ਨਹੀਂ, ਇਹ ਕੱਲਾ ਲਸਣ ਦਾ ਕਾੜਾ ਨਹੀਂ ਹੈਗਾ, ਇਹ ਸਾਡੇ ਪੜਦਾਦਾ ਜੀ ਨੇ, ਮੇਰੇ ਪੜਦਾਦਾ ਜੀ ਨੇ, ਮੇਰੇ ਫਾਦਰ ਵੈਦ ਜਗਦੀਪ ਜੀ ਦੇ ਦਾਦਾ ਜੀ ਨੇ, ਵੈਦ ਕੇਸਰ ਸਿੰਘ ਜੀ ਨੇ ਇਹ ਨੁਕਤਾ ਬਣਾਇਆ ਵਾ, ਉਹਨਾਂ ਦਾ ਇਹ ਫਾਰਮੂਲਾ। ਔਰ ਪਰਮਾਤਮਾ ਨੇ ਇੰਨੀ ਲਾਜ ਰੱਖੀ ਹੈ ਸਾਡੀ, ਔਰ ਅਸੀਂ ਹਰ ਪਲ ਜਿੰਨਾ ਜ਼ਿਆਦਾ ਸ਼ੁਕਰੀਆ ਅਦਾ ਕਰ ਦਈਏ ਪੜਦਾਦਾ ਜੀ ਦਾ ਓਨਾ ਘੱਟ ਆ, ਕਿਉਂਕਿ ਬਹੁਤ ਸਾਰੇ ਮਰੀਜ਼ ਇਹਦੇ ਨਾਲ ਠੀਕ ਹੋਏ ਨੇ।
ਇਹ ਨੁਸਖਾ ਹੈਗਾ, ਫਾਰਮੂਲਾ ਤੁਹਾਡੇ ਪੜਦਾਦਾ ਜੀ ਦਾ, ਇਹ ਸਾਬਣ ਵਾਂਗੂ ਧੋ ਦੂਗਾ? ਜਿਵੇਂ ਸਾਬਣ ਆਪਾਂ ਦੇਸੀ ਭਾਸ਼ਾ 'ਚ ਗੱਲ ਕਰੀਏ, ਜਿਵੇਂ ਸਾਬਣ ਕੱਪੜੇ ਨੂੰ ਧੋ ਦਿੰਦੀ ਹੈ, ਉਸੇ ਤਰੀਕੇ ਨਾਲ ਲੀਵਰ ਨੂੰ ਧੋਣ ਦੀ ਸਮਰੱਥਾ ਰੱਖਦਾ।
ਵੀ ਤੁਹਾਨੂੰ ਉਹਨਾਂ ਲੋਕਾਂ ਨਾਲ ਮਿਲਾ ਸਕਦੇ ਆ ਜਿਹੜੇ ਕਹਿੰਦੇ ਸੀ ਅਸੀਂ ਪੀ ਜੀ ਆਈ ਐਡਮਿਟ ਸੀਗੇ, ਅਸੀਂ ਵੱਡੇ ਕਿਸੇ ਹਸਪਤਾਲ 'ਚ ਐਡਮਿਟ ਸੀਗੇ, ਉਹ ਤਾਂ ਤੁਸੀਂ ਬਚਾ ਲਿਆ।
ਸਾਫ਼-ਸਾਫ਼ ਚੈਲੰਜ ਕੀਤਾ ਹੈ ਕਿ ਇਕਵੰਜਾ ਤਰ੍ਹਾਂ ਦੇ ਰੋਗ ਹੈਗੇ ਨੇ ਜਿਹੜੇ ਉਹ ਇਸ ਲਸਣ ਵਾਲੇ ਪਾਣੀ ਨਾਲ ਜਿਹੜੇ ਰਿਵਰਸ ਕੀਤੇ ਜਾ ਸਕਦੇ ਨੇ, ਠੀਕ ਕੀਤੇ ਜਾ ਸਕਦੇ ਨੇ। ਯੋਧਾ ਜੀ, ਫਿਰ ਜਿਹੜਾ ਇਹ ਫਾਰਮੂਲਾ ਹੈਗਾ, ਨੁਸਖਾ ਹੈਗਾ, ਇਹਦਾ ਇਸਤੇਮਾਲ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਇਹ ਫਾਰਮੂਲਾ ਨੁਸਖਾ ਬਣਾਉਣਾ ਹੈ ਔਰ ਕਿਹੜੇ ਜਿਹੜੀਆਂ ਅਸੀਂ ਕਹਿ ਲਈਏ ਕਿ ਕਿਹੜੇ-ਕਿਹੜੇ ਲੋਕ ਹੈਗੇ ਨੇ ਜਿਹੜਾ ਇਸ ਨੁਸਖੇ ਦਾ ਫਾਇਦਾ ਲੈ ਸਕਦੇ ਨੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਇੱਕ ਵਾਰ ਮੁੜ ਤੋਂ ਤੁਹਾਡੀ ਜਿਹੜੀ ਮੁਲਾਕਾਤ ਹੈ ਅਸੀਂ ਫੇਰ ਕਰਵਾਉਣ ਜਾ ਰਹੇ ਹਾਂ ਯੋਧਾ ਜੀ ਨਾਲ, ਜਿਨ੍ਹਾਂ ਦਾ ਪਿਛਲਾ ਅਜਵੈਨ ਵਾਲਾ, ਅਦਰਕ ਵਾਲਾ, ਸੌਂਫ ਵਾਲਾ ਨੁਸਖਾ ਕਾਫੀ ਜ਼ਿਆਦਾ ਵਾਇਰਲ ਹੋਇਆ ਔਰ ਲੋਕਾਂ ਨੇ ਉਹਦਾ ਫਾਇਦਾ ਵੀ ਲਿਆ। ਜਿਨ੍ਹਾਂ ਲੋਕਾਂ ਨੇ ਉਹਦਾ ਇਸਤੇਮਾਲ ਕੀਤਾ ਤੇ ਉਹਨਾਂ ਨੂੰ ਕਾਫੀ ਫਾਇਦਾ ਵੀ ਹੋਇਆ, ਲੋਕਾਂ ਦੇ ਧੰਨਵਾਦ ਦੇ ਫੋਨ ਵੀ ਆਏ ਨੇ, ਸੁਨੇਹੇ ਵੀ ਆਏ ਨੇ। ਸੋ ਇੱਕ ਵਾਰ ਫੇਰ ਅਸੀਂ ਅੱਜ ਪਹੁੰਚੇ ਹਾਂ ਯੋਧਾ ਜੀ ਕੋਲ ਤੇ ਉਹਨਾਂ ਨਾਲ ਤੋਂ ਸਮਝਾਂਗੇ ਕਿ ਕਿਸ ਤਰੀਕੇ ਨਾਲ ਇੱਕ ਨਵਾਂ ਨੁਸਖਾ, ਨਵਾਂ ਫਾਰਮੂਲਾ ਜਿਹੜਾ ਉਹ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਬਹਾਰ ਲਿਆ ਸਕਦਾ ਹੈ, ਖਾਸ ਕਰਕੇ ਪੇਟ ਵਾਲੇ ਪਾਸਿਓਂ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ, ਬੜਾ ਕੀਮਤੀ ਸਮਾਂ ਹੁੰਦਾ ਹੈ, ਆਪਣੇ ਰੁਝੇਵਿਆਂ ਭਰੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। ਵੈਜ ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੋ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ। ਪਹਿਲਾਂ ਤਾਂ ਉਹਨਾਂ ਸਾਰੇ ਲੋਕਾਂ ਦਾ ਸ਼ੁਕਰੀਆ ਅਦਾ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਔਰ ਘਰੇ ਉਹ ਨੁਕਤਾ ਬਣਾਇਆ। ਫਿਰ ਪਰਮਾਤਮਾ ਦਾ ਸ਼ੁਕਰੀਆ ਅਦਾ ਵੀ ਉਹ ਨੁਕਤਾ ਉਹਨਾਂ ਨੂੰ ਵਰ ਵੀ ਆਇਆ, ਉਹ ਲੋਕ ਬੈਟਰ ਵੀ ਹੋਏ, ਉਹਨਾਂ ਲੋਕਾਂ ਨੂੰ ਇੰਪਰੂਵਮੈਂਟ ਲੱਗੀ ਤੇ ਉਹਨਾਂ ਨੇ ਤੁਹਾਨੂੰ ਕਾਲ ਬੈਕ ਕਰਕੇ ਫੀਡਬੈਕ ਆਇਆ ਤੇ ਤੁਹਾਨੂੰ ਵੀ ਲੱਗਿਆ ਵੀ ਵਾਕਈ ਇਹ ਜਿਹੜਾ ਮੁੰਡਾ ਕੋਈ ਚੀਜ਼ ਦੱਸਦਾ ਤਾਂ ਉਹ ਕੁਛ ਹੈ ਕਿ ਨਹੀਂ।
ਅਗਰ ਕੋਈ ਚੀਜ਼ ਦੱਸਦਾ ਸੀ ਤਾਂ ਹੀ ਹੋਣੇ ਆ ਜੀ।
ਚਲੋ ਬਹੁਤ ਬਹੁਤ ਸ਼ੁਕਰੀਆ ਜੀ, ਪਰਮਾਤਮਾ ਇਦਾਂ ਹੀ ਬਣਾਈ ਰੱਖੇ।
ਜੀ ਜੀ। ਅੱਛਾ, ਤੁਸੀਂ ਅੱਜ ਲਸਣ ਰੱਖਿਆ ਹੋਇਆ ਹੈ, ਪਾਣੀ ਰੱਖਿਆ ਹੋਇਆ ਤੇ ਇੱਕ ਇਹ ਸ਼ਰਬਤ ਹੈਗਾ, ਸਭ ਤੁਹਾਨੂੰ ਦੱਸਾਂਗੇ ਕਿ ਇਹਦਾ ਕੀ ਕੰਮ ਹੈ। ਲਸਣ ਵਾਲਾ ਨੁਸਖਾ ਅੱਜ vaid ਜਿਹੜੇ ਯੋਧਾ ਜੀ ਦੇਣ ਵਾਲੇ ਨੇ, ਉਹਨਾਂ ਨਾਲ ਅਸੀਂ ਸਮਝਾਂਗੇ ਕਿ ਲਸਣ ਕੀ ਕਰਨ ਵਾਲਾ, ਪਾਣੀ ਵੀ ਨਾਲ ਰੱਖਿਆ ਹੋਇਆ ਹੈ ਤੇ ਨਾਲ ਉਹਨਾਂ ਦਾ ਫਾਰਮੂਲਾ ਨੁਸਖਾ ਵੀ ਬਣਾਇਆ ਹੋਇਆ ਹੈ। ਲਸਣ ਜਿਹੜਾ ਕੀ ਕੰਮ ਆਊਗਾ ਜੀ? ਲਸਣ ਤੁਸੀਂ ਰੱਖਿਆ ਹੋਇਆ, ਲਸਣ ਵਾਲਾ ਕੀ ਨੁਸਖਾ ਅੱਜ ਦੇਣ ਵਾਲੇ ਹੋ ਤੁਸੀਂ?
ਆ ਵੀਡੀਓ ਸ਼ੁਰੂ ਆਪਾਂ ਛੋਟੇ ਜਿਹੀ ਚੀਜ਼ ਤੋਂ ਕਰਾਂਗੇ ਜਿਹਦੇ ਨਾਲ ਹਰ ਬੰਦਾ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਉਹ ਰਿਲੇਟ ਵੀ ਕਰੂਗਾ। ਜਿਹੜੇ ਵੀ ਲੋਕ ਆਪਦੇ ਖਾਣੇ ਦੇ ਵਿੱਚ ਬਚਪਨ ਤੋਂ ਲਸਣ, ਪਿਆਜ਼, ਅਦਰਕ ਇਹ ਚੀਜ਼ਾਂ ਘਰੇਲੂ ਖਾਣੇ ਪੀਣੇ 'ਚ ਖਾਂਦੇ ਰਹੇ ਨੇ, ਉਹ ਲੋਕਾਂ ਵਾਸਤੇ ਵੀਡੀਓ ਬਹੁਤ ਕਾਰੀਗਰ ਆ, ਕਿਉਂਕਿ ਇਹਦੇ ਵਿੱਚ ਕੁਛ ਅਸੀਂ ਗੱਲਾਂ ਕਰਾਂਗੇ ਵੀ ਲਸਣ ਤੁਹਾਡੀ ਕਿਸ ਤਰ੍ਹਾਂ ਲੀਵਰ ਨੂੰ ਹੈਲਪ ਕਰਦਾ ਔਰ ਕਿਉਂ ਸਾਡੀਆਂ ਬੀਬੀਆਂ ਪਾਗਲ ਤਾਂ ਨਹੀਂ ਸੀਗੀਆਂ ਨਾ ਵੀ ਲਸਣ ਕੁੱਟ-ਕੁੱਟ ਉਹ 'ਚ ਪਾਉਣਾ, ਅਦਰਕ ਕੁੱਟ-ਕੁੱਟ ਉਹ 'ਚ ਪਾਉਣਾ, ਪਿਆਜ਼ ਦੀਆਂ ਚਟਨੀਆਂ ਬਣਾ ਬਣਾ ਉਹਦੇ ਵਿੱਚ ਪਾਉਣੀਆਂ, ਤਾਂ ਉਹਦੇ ਪਿੱਛੇ ਕੀ ਕਾਰਨ ਸੀਗੇ, ਆਪਾਂ ਇਸ ਵੀਡੀਓ 'ਚ ਉਹ ਗੱਲ ਕਰਨੀ ਆ। ਜਿਹੜਾ ਲਸਣ ਆ ਇਹਦੇ ਅੰਦਰ ਇਸ ਤਰ੍ਹਾਂ ਦੇ ਤੱਤ ਨੇ। ਚਲੋ ਮੈਂ ਤੁਹਾਨੂੰ ਇੱਕ ਹੈਰਾਨੀ ਵਾਲੀ ਗੱਲ ਦੱਸਾਂ ਜੀ, ਤੁਸੀਂ ਆਡੀਅੰਸ ਨੇ ਗੈਸ ਕਰਨਾ, ਮੈਂ ਤੁਹਾਨੂੰ ਇੱਕ ਫਾਰਮੂਲਾ ਦੱਸਾਂ ਤੇ ਉਹ ਕਈ ਬਿਮਾਰੀਆਂ ਦਾ ਨਾਮ ਲੂੰਗਾ ਵੀ ਉਹ ਸਾਰੀਆਂ ਬਿਮਾਰੀਆਂ ਦੇ ਉੱਤੇ ਕੰਮ ਕਰਦਾ ਹੋਵੇ।
ਇੱਕ ਫਾਰਮੂਲਾ?
ਸਿਰਫ ਇੱਕ ਫਾਰਮੂਲੇ ਦੀ ਆਪਾਂ ਗੱਲ ਕਰਨੀ ਆ।
ਅੱਛਾ।
ਤੁਹਾਨੂੰ ਹਾਰਟ ਦੇ ਪੇਸ਼ੈਂਟ ਨੇ ਜਿੰਨੇ, ਉਹਨਾਂ ਵਾਸਤੇ ਕਾਰੀਗਰ ਮੰਨਿਆ ਗਿਆ। ਜਿਨ੍ਹਾਂ ਲੋਕਾਂ ਦੇ ਅੰਦਰ ਮੋਟਾਪਾ ਜ਼ਿਆਦਾ, ਉਹਨਾਂ ਲੋਕਾਂ ਵਾਸਤੇ ਕਾਰੀਗਰ ਮੰਨਿਆ ਗਿਆ। ਜਿਨ੍ਹਾਂ ਲੋਕਾਂ ਨੂੰ ਭੁੱਖ ਨਹੀਂ ਲੱਗਦੀ, ਉਹਨਾਂ ਲੋਕਾਂ ਵਾਸਤੇ ਕਾਰੀਗਰ ਮੰਨਿਆ ਗਿਆ। ਜਿਨ੍ਹਾਂ ਦੀ ਇਮਿਊਨਿਟੀ ਕਮਜ਼ੋਰ ਆ, ਉਹਨਾਂ ਵਾਸਤੇ ਕਾਰੀਗਰ ਮੰਨਿਆ ਗਿਆ। ਜਿਨ੍ਹਾਂ ਲੋਕਾਂ ਨੂੰ ਡਾਇਬਟੀਜ਼ ਆ, ਬਹੁਤ ਖਤਰਨਾਕ ਬਿਮਾਰੀ ਮੰਨੀ ਜਾਂਦੀ ਹੈ ਔਰ ਲੋਕ ਕਹਿੰਦੇ ਵੀ ਠੀਕ ਨਹੀਂ ਹੋ ਸਕਦੀ, ਇਹ ਉਹਦੇ ਵਾਸਤੇ ਵੀ ਕਾਰੀਗਰ ਮੰਨਿਆ ਗਿਆ। ਤੇ ਜਿਨ੍ਹਾਂ ਲੋਕਾਂ ਨੂੰ ਕੈਂਸਰ ਆ, ਉਸ ਤਰ੍ਹਾਂ ਦੀ ਵੱਡੀ ਬਿਮਾਰੀ, ਉਹਦੇ ਵਾਸਤੇ ਵੀ ਕਾਰੀਗਰ ਮੰਨਿਆ ਗਿਆ। ਤੁਸੀਂ ਹੈਰਾਨ ਮੰਨੋਗੇ, ਲੋਕ ਵਿਸ਼ਵਾਸ ਨਹੀਂ ਕਰਦੇ ਇਸ ਚੀਜ਼ ਤੇ ਵੀ ਜਿਨ੍ਹਾਂ ਲੋਕਾਂ ਨੂੰ ਦਿਮਾਗੀ ਕਮਜ਼ੋਰੀ ਆ, ਇਹ ਉਹਦੇ ਵਾਸਤੇ ਵੀ ਕਾਰੀਗਰ ਮੰਨਿਆ ਗਿਆ।
ਕੱਲਾ ਲਸਣ?
ਕੱਲਾ ਇੱਕ ਫਾਰਮੂਲਾ, ਤੁਸੀਂ ਨਾਮ ਪਹਿਲਾਂ ਲੈਤਾ, ਉਹ ਲਸਣ ਆ।
ਜੀ ਜੀ, ਆਬਵੀਅਸਲੀ ਗੱਲ ਹੈ, ਅਸੀਂ ਲਸਣ ਮੂਹਰੇ ਰੱਖਿਆ ਹੈ।
ਔਰ ਬਿਲਕੁਲ, ਔਰ ਲਸਣ, ਕੱਲਾ ਇੱਕ ਲਸਣ ਤੁਹਾਡੇ ਸਰੀਰ ਦੇ ਅੰਦਰ ਕਿੰਨੇ ਤਰ੍ਹਾਂ ਦੀਆਂ ਫਾਇਦੇ ਕਰਕੇ ਜਾਊਗਾ ਨਾ, ਮੇਰੇ ਕਹਿਣ ਦੇ ਉੱਤੇ ਤੁਸੀਂ ਤੀਹ ਤੋਂ ਬੱਤੀ ਦਿਨ ਕੈਲੰਡਰ ਲਾ ਲਓ ਘਰੇ ਤੇ ਲਸਣ ਦੀ ਮਾਤਰਾ ਵਧਾ ਕੇ ਆਪਦੇ ਖਾਣੇ 'ਚ ਬਣਵਾਉਣਾ ਸ਼ੁਰੂ ਕਰ ਦਿਓ, ਤੇ ਬੱਤੀਵੇਂ ਦਿਨ ਤੁਹਾਡੇ ਅੰਦਰ ਕੀ ਰਿਸਪੌਂਸ ਆਇਆ, ਮੈਂ ਨਹੀਂ ਕਹਿੰਦਾ ਹੁਣੀ ਕਮੈਂਟ ਕਰੋ, ਨਹੀਂ, ਬੱਤੀਵੇਂ ਦਿਨ ਵੀਡੀਓ ਖੋਲ ਕੇ ਥੱਲੇ ਕਮੈਂਟ ਕਰਕੇ ਦੱਸਿਓ ਵੀ ਕੀ ਰਿਸਪੌਂਸ ਆਇਆ ਜੀ।
ਹੂੰ ਅੱਛਾ।
ਔਰ ਮੈਂ ਦਾਅਵਾ ਕਰਦਾ ਪਰਮਾਤਮਾ ਦੀ ਛਤਰ ਛਾਇਆ ਥੱਲੇ ਹੇਠ ਹੋ ਕੇ ਬਹੁਤ ਜ਼ਿਆਦਾ ਬਲ ਆ ਇਸ ਪ੍ਰੋਡਕਟ ਦੇ ਅੰਦਰ। ਜਿਹੜਾ ਪ੍ਰੋਡਕਟ ਕੁਦਰਤ ਨੇ ਸਾਨੂੰ ਬਖਸ਼ਿਆ, ਲਸਣ, ਗਾਰਲਿਕ ਜਿਹਨੂੰ ਕਹਿ ਦਿੰਦੇ ਆ, ਇਹਦੇ 'ਚ ਇੰਨੀ ਕੁ ਐਂਟੀਆਕਸੀਡੈਂਟਸ ਨੇ, ਇੰਨੇ ਕੁ ਇਮਿਊਨਿਟੀ ਬੂਸਟਰਸ ਨੇ ਵੀ ਤੁਸੀਂ ਗੱਲ ਹੀ ਛੱਡ ਦਿਓ। ਜੇ ਮੈਂ ਤੁਹਾਨੂੰ ਇੱਕ ਹੋਰ ਹੈਰਾਨੀ ਵਾਲੀ ਗੱਲ ਦੱਸਦਾ, ਜਿਨ੍ਹਾਂ ਲੋਕਾਂ ਦੇ ਗ੍ਰਸਤੀ ਜੀਵਨ ਦੇ ਵਿੱਚ ਤਣਾਅ ਆ ਨਾ, ਜਾਂ ਗ੍ਰਸਤੀ ਆਪਦੀ ਤੋਂ ਪਰੇਸ਼ਾਨ ਨੇ, ਤੇ ਜੇ ਉਹ ਹੈਰਾਨ ਮੰਨਣਗੇ ਵੀ ਲਸਣ ਉਹਦੇ 'ਚ ਵੀ ਮਦਦ ਕਰਦਾ।
ਜੀ ਜੀ। ਹੂੰ ਜਿਹੜਾ ਨੁਸਖਾ ਫਾਰਮੂਲਾ ਹੈਗਾ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਲੀਵਰ ਵਾਲੇ ਹੈਗੇ ਨੇ, ਫੈਟੀ ਲੀਵਰ ਵਾਲੇ ਹੈਗੇ ਨੇ, ਉਹਨਾਂ ਤੇ ਬੜਾ ਕਾਰਗਰ। ਫੈਟੀ ਲੀਵਰ ਵਾਲਾ ਕਿਵੇਂ ਠੀਕ ਹੋ ਸਕਦਾ ਜੀ ਇਹਦੇ ਨਾਲ?
ਇਹਦੇ ਅੰਦਰ ਕੁਝ ਇਸ ਤਰ੍ਹਾਂ ਦੇ ਕਣ ਪਾਏ ਜਾਂਦੇ ਨੇ ਜਿਹੜੀ ਤੁਹਾਡੇ ਸਰੀਰ ਦੀ ਇਨਫੈਕਸ਼ਨ ਨੂੰ ਦੂਰ ਕਰ ਸਕਦੇ ਆ। ਅਗਰ ਤੁਸੀਂ ਰੈਗੂਲਰ ਬੇਸਿਸ ਦੇ ਉੱਤੇ ਲਸਣ ਖਾਂਦੇ ਰਹੋ, ਕਾਲੀ ਮਿਰਚ ਖਾਂਦੇ ਰਹੋ, ਤਾਂ ਤੁਹਾਡੇ ਸਰੀਰ ਦੇ ਅੰਦਰ ਬਿਮਾਰੀ ਲੱਗਣ ਦੇ ਚਾਂਸਸ ਘੱਟ ਜਾਂਦੇ ਆ, ਕੰਪੈਰੀਟਿਵਲੀ ਘੱਟ ਵੀ ਜਾਂਦੇ ਆ, ਐਂਡ ਤੁਹਾਡੀ ਜਿਹੜੀ ਇਮਿਊਨਿਟੀ ਆ ਉਹ ਬਹੁਤ ਅੱਪਰ ਹੋ ਜਾਂਦੀ ਆ, ਤੁਹਾਡੀ ਇਮਿਊਨਿਟੀ ਵੀ ਅਪ ਹੋ ਜਾਂਦੀ ਆ।
ਅੱਛਾ, ਕੰਪੈਰੀਟਿਵਲੀ ਘੱਟ। ਯੋਧਾ ਜੀ, ਫਿਰ ਜਿਹੜਾ ਇਹ ਫਾਰਮੂਲਾ ਹੈਗਾ, ਨੁਸਖਾ ਹੈਗਾ, ਇਹਦਾ ਇਸਤੇਮਾਲ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਇਹ ਫਾਰਮੂਲਾ ਨੁਸਖਾ ਬਣਾਉਣਾ ਹੈ, ਔਰ ਕਿਹੜੇ ਜਿਹੜੀਆਂ ਅਸੀਂ ਕਹਿ ਲਈਏ ਕਿ ਕਿਹੜੇ ਕਿਹੜੇ ਲੋਕ ਹੈਗੇ ਨੇ ਜਿਹੜਾ ਇਸ ਨੁਸਖੇ ਦਾ ਫਾਇਦਾ ਲੈ ਸਕਦੇ ਨੇ?
ਬੜਾ ਸੌਖਾ ਜਿਹਾ ਨੁਕਤਾ ਫਰੂਕੀ ਸਾਹਿਬ, ਤੁਹਾਡਾ ਵੀ ਟਾਈਮ ਬਹੁਤ ਕੀਮਤੀ ਹੈ ਔਰ ਬਾਹਰ ਲੋਕ ਵੇਟ ਕਰ ਰਹੇ ਨੇ, ਸੋ ਸਾਡਾ ਵੀ ਟਾਈਮ ਉਨਾ ਕੀ ਹੈ। ਕੁਛ ਨਹੀਂ ਕਰਨਾ ਹੈਗਾ, ਤੁਸੀਂ ਚਾਰ ਲਸਣ ਦੀਆਂ ਆਹ ਲੈ ਲਓ ਤੁਸੀਂ, ਚਾਰ ਫਾੜੀਆਂ ਲੈ ਲਈਆਂ ਲਸਣ ਦੀਆਂ, ਠੀਕ ਹੈ ਜੀ।
ਠੀਕ ਹੈ,
ਇਹਨੂੰ ਛਿੱਲ ਕੇ ਪਾਣੀ ਦੇ ਵਿੱਚ ਭਿਉਂ ਦਿਓ, ਇਹਨੂੰ ਸਾਰੀ ਰਾਤ ਭਿਉਂਤਾ ਰਹਿਣ ਦਿਓ।
ਓਕੇ। ਹੂੰ
ਜਦੋਂ ਸਾਰੀ ਰਾਤ ਇਹ ਭਿਉਂਤਾ ਰਹੋ, ਇਹ ਬਹੁਤ ਸੌਫਟ ਹੋ ਜੂ। ਇਹਦੀ ਜਿਹੜੀ ਪ੍ਰੋਪਰਟੀਜ਼ ਨੇ, ਇਹਦੀਆਂ ਜਿਹੜੀ ਗੁਣ ਨੇ ਜਿਹੜੇ ਇਹਦੇ ਵਿੱਚ, ਫਰਜ਼ ਕਰ ਲਓ ਤੁਸੀਂ ਇੱਕ ਹਿਸਾਬ ਦਾ ਇਹ ਕਹਿ ਸਕਦੇ ਹੋ ਵੀ ਪਾਣੀ ਦੇ ਅੰਦਰ ਇਹਦੇ ਸਾਰੇ ਦੇ ਸਾਰੇ ਗੁਣ ਆ ਗਏ। ਸਵੇਰੇ ਉੱਠ ਕੇ ਤੁਸੀਂ ਇਸ ਪਾਣੀ ਨੂੰ, ਸਿਰਫ ਪਾਣੀ ਨੂੰ ਉਬਾਲਾ ਦੇਣਾ, ਜਿਹੜਾ ਲਸਣ ਤੁਹਾਡਾ ਸਾਰੀ ਰਾਤ ਭਿਉਂਤਾ ਹੋਇਆ ਸੀ ਉਹਨੂੰ ਅੱਡ ਤੋਂ ਆਪਦੇ ਮੂੰਹ 'ਚ ਪਾ ਕੇ ਚੱਬ ਲੈਣਾ। ਔਰ ਇਹ ਖਾਲੀ ਪੇਟ ਕਰਨਾ, ਮੈਂ ਇਹ ਨਹੀਂ ਕਹਿੰਦਾ ਵੀ ਨਾਸ਼ਤੇ ਤੋਂ ਬਾਅਦ ਕਰਨਾ, ਇਹ ਤੁਸੀਂ ਸਵੇਰੇ ਉੱਠ ਕੇ ਖਾਲੀ ਪੇਟ ਕਰੋ। ਤੁਹਾਡੇ ਸਾਰੇ ਦਿਨ ਨਾ ਤੁਹਾਡੇ ਅੰਦਰ ਐਨਰਜੀ ਰਹੀ ਤਾਂ ਗੱਲ ਕਰਿਓ, ਨਾ ਤੁਹਾਨੂੰ ਲੱਗਿਆ ਵੀ ਬਾਰ-ਬਾਰ ਭੁੱਖ ਲੱਗਦੀ ਹੈ ਤਾਂ ਗੱਲ ਕਰਿਓ, ਨਾ ਤੁਹਾਨੂੰ ਐ ਲੱਗਿਆ ਵੀ ਮੇਰਾ ਕੰਮ ਕਰਨ ਨੂੰ ਜੀਅ ਕਰਦਾ ਤਾਂ ਗੱਲ ਕਰਿਓ।
ਅੱਛਾ, ਉਹਨਾਂ ਤੇ ਕੰਮ ਕਰੇਗਾ ਜਿਹੜੇ ਲੋਕ ਦਫ਼ਤਰ ਜਾਂਦੇ ਨੇ ਪਰ ਜਾ ਕੇ ਉਹਨਾਂ ਦਾ ਦਿਲ ਕਰਦਾ ਯਾਰ ਫੇਰ ਸੌ ਜਾਈਏ, ਬਾਰਾਂ ਬਾਰਾਂ ਘੰਟੇ ਸੌ ਕੇ ਆਉਂਦੇ ਨੇ, ਫੇਰ ਉਹਨਾਂ ਦਾ ਦਿਲ ਕਰੀ ਜਾਂਦਾ ਚਲੋ ਕੰਮ ਕਰਨ ਨੂੰ ਹਰੇਕ ਦਾ ਦਿਲ ਕਰਦਾ, ਪਰ ਅੰਦਰੋਂ ਜਿਹੜੀ ਫੀਲਿੰਗ ਆ ਕੰਮ ਵਾਲੀ ਉਹ ਨਹੀਂ ਆਉਂਦੀ। ਜਾਣ ਸਾਰ ਅਸੀਂ ਸਿਰ ਹੈ ਜਿਹੜਾ ਉਹ ਇਸ ਤਰੀਕੇ ਨਾਲ ਜਿਹੜਾ ਸੁੱਟ ਲੈਂਦਾ ਬੰਦਾ।
ਸਰ ਤੁਸੀਂ ਯਕੀਨ ਨਹੀਂ ਮੰਨੋਗੇ, ਮੇਰੇ ਬਹੁਤ, ਚਲੋ ਅਸੀਂ ਯੰਗ ਏਜ ਦੇ ਵਿੱਚ ਭਲਵਾਨ ਬਹੁਤ ਮੇਰੇ ਨਜ਼ਦੀਕ ਨੇ, ਕਾਫੀ ਨਾਮੀ ਭਲਵਾਨਾਂ ਦੇ ਨਾਲ ਮੇਰਾ ਮਤਲਬ ਨਜ਼ਦੀਕੀ ਹੈਗੀ, ਯਾਰੀ ਦੋਸਤੀ ਵੀ ਹੈਗੀ ਆ, ਔਰ ਬੜਾ ਸਤਿਕਾਰ ਕਰਦੇ ਅਸੀਂ ਉਹਨਾਂ ਤੋਂ, ਕਿਉਂਕਿ ਕਈ ਚੀਜ਼ਾਂ ਸਿੱਖਦੇ ਹਾਂ। ਤੁਸੀਂ ਮੰਨੋਗੇ ਭਲਵਾਨ ਸਵੇਰੇ ਉੱਠ ਕੇ ਚਾਰ ਇਹਦੇ ਆਹ ਖਾਂਦੇ ਆ ਸਾਬਤ,
ਅੱਛਾ,
ਤੁਸੀਂ ਇਹ ਗੱਲ ਨੂੰ ਵਿਸ਼ਵਾਸ ਕਰੋਗੇ?
ਕੀ ਬਾਤ ਹੈ।
ਜੇ ਭਲਵਾਨ ਇਸ ਚੀਜ਼ ਨੂੰ ਖਾਂਦੇ ਆ, ਭਲਵਾਨਾਂ ਲਈ ਸਰੀਰ ਤੋਂ ਉੱਤੇ ਕੁਛ ਨਹੀਂ ਹੈਗਾ। ਭਲਵਾਨ ਆਪਦੇ ਗ੍ਰਸਤੀ ਜੀਵਨ ਨੂੰ ਇੱਕ ਖੂੰਜੇ ਲਾ ਕੇ ਰੱਖ ਲੈਂਦੇ ਆ ਵੀ ਨਹੀਂ, ਮੇਰਾ ਸਰੀਰ ਪਹਿਲਾਂ ਆ, ਜੇ ਮੈਂ ਗ੍ਰਸਤ ਕਰੂੰਗਾ ਤਾਂ ਮੇਰਾ ਜਿਹੜਾ ਜ਼ਰੂਰੀ ਕਣ ਆ, ਸਰੀਰ ਦੀ ਜਿਹੜੀ ਤਾਕਤ ਆ ਉਹ ਸਾਰੀ ਗ੍ਰਸਤ 'ਚ ਵਿਅਸਤ ਹੋ ਜੂਗੀ, ਸਮੇਂ ਉਹ ਵੀ ਨਹੀਂ ਕਰਨਾ। ਤੇ ਜੇ ਭਲਵਾਨ ਇਸ ਚੀਜ਼ ਨੂੰ ਖਾ ਰਹੇ ਨੇ ਤਾਂ ਕੁਛ ਤਾਂ ਉਹਨਾਂ ਦਾ ਦਿਮਾਗ ਕਹਿੰਦਾ ਹੋਊਗਾ, ਜਾਂ ਕੁਛ ਤਾਂ ਉਹਨਾਂ ਦੇ ਉਸਤਾਦ ਹੋਣਗੇ ਜਿਹੜੇ ਕਹਿੰਦੇ ਹੋਣਗੇ ਵੀ ਕਾਕਾ ਸਵੇਰੇ ਉੱਠ ਕੇ ਤੂੰ ਲਸਣ ਖਾਣਾ ਸ਼ੁਰੂ ਕਰ, ਸਾਰਾ ਦਿਨ ਡਿੱਗੂ ਡਿੱਗੂ ਜਿਹਾ ਕਾਹਤੋਂ ਤੁਰਿਆ ਫਿਰਦਾ ਰਹਿਣਾ। ਕੁਛ ਤਾਂ ਕਾਰਨ ਨੇ ਨਾ ਇਹਦੇ ਪਿੱਛੇ। ਔਰ ਸਾਡੇ ਤੁਸੀਂ, ਮੈਂ ਨਹੀਂ ਕਹਿੰਦਾ ਵੀ ਤੁਸੀਂ ਸਾਡੇ ਫਾਰਮੂਲੇ ਵਰਤੋ, ਤੁਸੀਂ ਸਿਰਫ ਅੱਖਾਂ ਖੋਲ੍ਹੀ ਕੇ ਨਾ, ਅੱਖਾਂ ਖੋਲ੍ਹ ਕੇ ਮਾਤਾ ਨੂੰ ਆਪਦੀ ਖਾਣਾ ਬਣਾਉਂਦੇ ਹੋਏ ਦੇਖੋ, ਉਹ ਲਸਣ ਵੀ ਪਾਉਣਗੇ, ਪਿਆਜ਼ ਵੀ ਪਾਉਣਗੇ, ਅਦਰਕ ਵੀ ਪਾਉਣਗੇ। ਜਦੋਂ ਰਾਜਮਾਂਹ ਬਣਾਉਂਦੇ ਆ ਉਦੋਂ ਸੌਂਫ ਵੀ ਪਾਉਣਗੇ, ਦਾਲਚੀਨੀ ਵੀ ਪਾਉਣਗੇ, ਚਾਹੇ ਉਹਦੇ ਨਾਲ ਥੋੜ੍ਹਾ ਜਿਹਾ ਸਵਾਦ ਕਰਾਰਾ ਹੋ ਜਾਂਦਾ, ਪਰ ਉਹ ਫੇਰ ਵੀ ਪਾਉਣਗੇ। ਕਿਉਂ? ਕਿਉਂਕਿ ਇਹਦੀ ਬੈ ਨੇ ਤੁਹਾਨੂੰ ਕੀ ਨੁਕਸਾਨ ਦੇ ਦੇਣਾ ਬੰਦੇ ਨੂੰ ਨਹੀਂ ਪਤਾ।
ਜੀ ਜੀ ਜੀ। ਅੱਛਾ, ਤੇ ਉਹਨਾਂ ਲੋਕਾਂ ਤੇ ਕੰਮ ਕਰ ਸਕਦਾ ਜੀ ਇਹ ਜਿਹੜੇ ਲੋਕ ਸਵੇਰੇ ਉੱਠਦੇ ਨੇ ਤੇ ਉਹਨਾਂ ਦਾ ਸਰੀਰ ਹੈਗਾ ਜਿਵੇਂ ਭਾਫ ਵਾਲਾ ਇੰਜਣ ਹੌਲੀ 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 ਸਟਾਰਟ ਹੁੰਦਾ, ਉਸ ਤਰ੍ਹਾਂ ਸਟਾਰਟ ਕਰਦੇ ਨੇ?
ਜਿਵੇਂ ਜਿਵੇਂ ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ, ਬੜੀ ਸੋਹਣੀ ਗੱਲ ਸੀਗੀ ਵੀ ਜਿਵੇਂ ਪੁਰਾਣੇ ਟਰੈਕਟਰ ਹੁੰਦੇ ਆ ਹੌਲੀ ਹੌਲੀ ਰਲੇ ਹੁੰਦੇ ਆ, ਸੋ ਉਹਨਾਂ ਲੋਕਾਂ ਵਾਸਤੇ ਵੀ ਇਹ ਫਾਰਮੂਲਾ ਬਹੁਤ ਕਾਰੀਗਰ ਆ। ਮੇਰੇ ਕਹਿਣ ਦੇ ਉੱਤੇ ਤੁਸੀਂ ਜ਼ਿਆਦਾ ਨਹੀਂ, ਮੈਂ ਫੇਰ ਉਹੀ ਗੱਲ ਤੇ ਆਉਂਦਾ ਵੀ ਤੁਸੀਂ ਤੀਹ ਤੇ ਬੱਤੀ ਦਿਨ ਦਾ ਕੈਲੰਡਰ ਲਾਓ, ਰੋਜ਼ ਇਹ ਕਰਨਾ।
ਹੂੰ
ਜਿਵੇਂ ਆਪਾਂ ਕਹਿੰਦੇ ਆ ਵੀ ਇੱਕ ਗ੍ਰੰਥੀ ਸਿੰਘ ਜਾਂ ਕੋਈ ਸਿੱਖ ਬੰਦਾ ਜਾਂ ਕੋਈ ਵੀ ਧਾਰਮਿਕ ਬੰਦਾ ਸਵੇਰੇ ਉੱਠ ਕੇ ਆਪਦਾ ਪਾਠ ਪੂਜਾ ਕਰਦਾ, ਤੁਸੀਂ ਇਹਨੂੰ ਧਾਰਮਿਕ ਆਧਾਰ ਤੇ ਸਵੇਰੇ ਉੱਠ ਕੇ ਕਰਨਾ ਸ਼ੁਰੂ ਕਰ ਦਿਓ ਔਰ ਨਾਲ ਪਰਮਾਤਮਾ ਦੀ ਬਰਕਤ ਰਵੇ ਤੇ ਤੁਸੀਂ ਬੱਤੀਵੇਂ ਦਿਨ ਤੁਹਾਡਾ ਕੀ ਰਿਸਪੌਂਸ ਆ। ਮੈਂ ਤੁਹਾਨੂੰ ਕਹਿੰਦਾ ਹੀ ਨਹੀਂ ਵੀ ਤੁਸੀਂ ਅੱਜ ਕਮੈਂਟ ਕਰੋ। ਤੁਸੀਂ ਅੱਜ ਕਮੈਂਟ ਕੀਤਾ, ਇਹਦਾ ਮਤਲਬ ਤੁਸੀਂ ਵੈਸੇ ਹੀ ਮੇਰੇ ਨਾਲ ਹਾਸੀਆਂ ਖੇਡੀਆਂ ਕਰ ਰਹੇ ਹੋ, ਵੈਸੇ ਹੀ ਕਰੋ, ਬਹੁਤ ਵਧੀਆ ਫਾਰਮੂਲਾ। ਉਹ ਨਹੀਂ ਸਾਨੂੰ ਫਾਇਦਾ, ਫਾਇਦਾ ਉਦੋਂ ਆ ਸਾਨੂੰ ਜਦੋਂ ਤੁਸੀਂ ਬੱਤੀ ਦਿਨ ਇਹ ਚੀਜ਼ ਨੂੰ ਵਰਤਿਆ, ਬੱਤੀਵੇਂ ਦਿਨ ਆ ਕੇ ਤੁਸੀਂ ਥੱਲੇ ਕਹਿ ਰਹੇ ਹੋ ਵੀ ਮੈਨੂੰ ਕੀ ਫਰਕ ਪਿਆ। ਸੋ ਮੇਰੀ ਬੇਨਤੀ ਆ ਸਾਰੀ ਆਡੀਅੰਸ ਵਾਸਤੇ, ਕੋਈ ਵੀ ਨੁਕਤਾ ਵਰਤਦੇ ਹੋ, ਕਿਤੋਂ ਵੀ ਕੋਈ ਨੁਕਤਾ ਦੇ ਦਿਓ, ਉਹਦਾ ਰਿਸਪੌਂਸ ਕਮੈਂਟ ਦੇ ਵਿੱਚ ਜ਼ਰੂਰ ਮੈਂਸ਼ਨ ਕਰਿਆ ਕਰੋ।
ਅੱਛਾ, ਬਹੁਤ ਵਾਰ ਹੁੰਦਾ ਹੈ ਉਹਦਾ ਜੀ ਕਿ ਲਸਣ ਵਾਲੇ ਫਾਰਮੂਲੇ ਲੋਕਾਂ ਨੇ ਇਸਤੇਮਾਲ ਕੀਤੇ ਹੋਣਾ, ਜਿਹੜਾ ਇਹ ਫਾਰਮੂਲਾ ਹੈਗਾ ਲੋਕਾਂ ਨੇ ਇਸਤੇਮਾਲ ਵੀ ਕਰਕੇ ਦੇਖਿਆ ਹੋਣਾ, ਲਸਣ ਵੀ ਖਾਲੀ ਪੇਟ ਖਾ ਕੇ ਵੇਖਿਆ ਹੋਣਾ ਹੈ। ਖਾਲੀ ਪੇਟ ਲਸਣ ਖਾਣ ਦਾ ਕਿਹੜਾ ਤਰੀਕਾ ਹੈਗਾ? ਤੁਸੀਂ ਕਹਿ ਰਹੇ ਸੀ ਇਹ ਵੀ ਇਕੱਲਾ ਜੇ ਕਿਸੇ ਨਹੀਂ ਕੁਝ ਕਰ ਸਕਦਾ ਛਿੱਲ ਕੇ, ਉਹ ਕਿਹੜਾ ਤੁਸੀਂ ਦੱਸ ਰਹੇ ਸੀ ਨੁਸਖਾ?
ਦੇਖੋ, ਇਹ ਤਰੀਕਾ ਤਾਂ ਸਿੱਧਾ ਸਪਸ਼ਟ ਹੀ ਹੈ, ਤੁਸੀਂ ਪਾਣੀ ਦੇ ਵਿੱਚ ਹੀ ਪਿਆਉਣਾ ਵਾ। ਸਵੇਰੇ ਉੱਠ ਕੇ ਤੁਸੀਂ ਇਹਦੇ 'ਚ ਜਿਵੇਂ ਰਾਤ ਨੂੰ ਸੌਣ ਤੋਂ ਪਹਿਲਾਂ ਚਾਰ ਫਾੜੀਆਂ ਇਹਦੇ 'ਚ ਪਾਤੀਆਂ, ਇਹ ਕਰਨਾ ਹੀ ਪੈਣਾ, ਇਹਨੂੰ ਬਾਈਪਾਸ ਨਹੀਂ ਕਰ ਸਕਦੇ।
ਬਾਈ ਚਾਂਸ ਬਾਈ ਚਾਂਸ ਅਗਰ ਕੋਈ ਭੁੱਲ ਗਿਆ, ਕਿਸੇ ਕੋਲੋਂ ਨਹੀਂ ਹੋਇਆ, ਤੇ ਖਾਲੀ ਪੇਟ ਲਸਣ ਲੈ ਸਕਦੇ?
ਖਾਲੀ ਪੇਟ ਲਸਣ ਲੈ ਸਕਦੇ ਹੋ, ਪਰ ਮੇਰਾ ਫਾਰਮੂਲਾ ਜਾਂ ਮੇਰਾ ਤਰੀਕਾ ਇਹੀ ਕਹਿੰਦਾ ਵਾ, ਤੁਸੀਂ ਪਾਣੀ ਦੇ ਵਿੱਚ ਚਾਰ ਫਾੜੀਆਂ ਪਾਓ, ਰਾਤ ਭਰ ਇਹਨੂੰ ਢੱਕ ਕੇ ਭਿਉਂਤਾ ਰਹਿਣ ਦਿਓ, ਇਹਦੇ ਕਸ਼ ਕਾਫੀ ਹੱਦ ਤੱਕ ਤੱਤ ਪਾਣੀ 'ਚ ਆ ਜਾਣੇ। ਉਹ ਪਾਣੀ ਨੂੰ ਸਵੇਰੇ ਅੱਡ ਤੋਂ ਉਬਾਲਣਾ। ਲਸਣ ਜਿਹੜਾ ਇਹ ਭਿਉਂਤਾ ਹੋਇਆ ਸੀ ਸਾਰੀ ਰਾਤ, ਤੁਸੀਂ ਇਹਨੂੰ ਸਵੇਰੇ ਚਿੱਥ ਕੇ ਚੱਬ ਕੇ ਖਾਣਾ ਖਾਲੀ ਪੇਟ।
ਅੱਛਾ,
ਔਰ ਬੱਤੀਵੇਂ ਦਿਨ ਮੈਂ ਤੁਹਾਨੂੰ, ਤੁਸੀਂ ਦਸ ਦਿਨ ਯੂਜ਼ ਕਰਕੇ ਕਹਿ ਦੋ ਵੀ ਮੈਨੂੰ ਆਹ ਰਿਜ਼ਲਟ ਆਇਆ ਜਾਂ ਆਹ ਰਿਜ਼ਲਟ ਆਇਆ, ਉਹ ਸਾਡੇ ਲਈ ਫੇਕ ਆ। ਤੁਸੀਂ ਬੱਤੀ ਦਿਨ, ਤਿੰਨ ਤੇ ਦੋ ਬੱਤੀ ਹੁੰਦੇ ਆ, ਬੱਤੀ ਦਿਨ ਦਾ ਕੈਲੰਡਰ ਲਾਓ ਔਰ ਕਾਂਟੇ ਮਾਰਦੇ ਜਾਓ ਵੀ ਭਾਈ ਮੈਂ ਬੱਤੀਵੇਂ ਦਿਨ ਤੱਕ ਪੀਤਾ, ਫਿਰ ਉਹ ਤੋਂ ਬਾਅਦ ਕੀ ਰਿਸਪੌਂਸ ਆਇਆ, ਤੁਸੀਂ ਇਹ ਲਿੰਕ ਸੇਵ ਕਰਕੇ ਰੱਖਿਓ, ਇਹਦੇ ਥੱਲੇ ਕਮੈਂਟ ਕਰਕੇ ਸਾਨੂੰ ਦੱਸੋ।
ਲਸਣ ਯੂਜ਼ ਕਰ ਲਿਆ ਬਹੁਤ ਲੋਕਾਂ ਨੇ, ਬੱਤੀ ਦਿਨ ਵੀ ਬਾਅਦ ਵੀ ਬਹੁਤੇ ਨੂੰ ਇਹਨੇ ਬਹੁਤ ਜ਼ਿਆਦਾ ਫਰਕ ਪਾ ਦੇਣਾ, ਬਹੁਤਿਆਂ ਨੂੰ ਸੌ ਸੌ ਫਰਕ ਪਾਉਣਾ, ਕਹਿਣਗੇ ਠੀਕ ਹੋਇਆ ਜਿਹੜੀ ਪ੍ਰੋਬਲਮ ਕਰਕੇ ਅਸੀਂ ਖਾ ਰਹੇ ਸੀ, ਬਹੁਤਿਆਂ ਨੂੰ ਅਸਰ ਕਰਨਾ ਵੀ ਨਹੀਂ, ਫਿਰ ਉਹਦਾ ਕੀ ਕਾਰਨ ਹੁੰਦਾ?
ਇਹੀ ਗੱਲ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਇਸ ਵੀਡੀਓ ਦੇ ਜ਼ਰੀਏ, ਜਿੰਨੀ ਵੀ ਆਡੀਅੰਸ ਆਪਣੇ ਨਾਲ ਜੁੜੀ ਆ ਨਾ ਇਸ ਟਾਈਮ ਤੇ, ਉਹਨਾਂ ਨੂੰ ਆਪਾਂ ਇਹੀ ਗੱਲ, ਦੇਖੋ ਦਿਮਾਗ ਖੋਲ੍ਹ ਕੇ, ਕੰਨ ਖੋਲ੍ਹ ਕੇ ਇਹ ਗੱਲ ਸਮਝੋ, ਡਾਕਟਰ ਹਕੀਮਾਂ ਕੋਲੇ ਜਾਣਾ ਲਾਸਟ ਸਟੇਜ ਆ। ਤੁਹਾਡੀ ਮਾਤਾ ਨੇ ਘਰੇ ਬਹੁਤ ਚੀਜ਼ਾਂ ਇਸ ਤਰ੍ਹਾਂ ਦੀਆਂ ਉਹਦੀ ਮਾਤਾ ਨੇ ਉਹਨੂੰ ਸਿਖਾਈਆਂ ਨੇ ਜਿਹਦੇ ਨਾਲ ਕਾਫੀ ਬਿਮਾਰੀਆਂ ਘਰੇ ਠੀਕ ਹੋ ਜਾਣਗੀਆਂ। ਬੁਖਾਰ ਚੜ੍ਹ ਜੇ ਕਿਉਂ ਸਾਨੂੰ ਸੱਤ ਗਲੋ ਖਵਾ ਦਿੰਦੇ ਆ? ਸੱਤ ਗਲੋ ਕਿੰਨੀ ਆਮ ਆ, ਗਲੋ ਦੀ ਸੱਤ, ਜਿਹੜੇ ਗਲੋ ਆ ਉਹਦਾ ਤੁਸੀਂ ਪਿਓਰੈਸਟ ਫਾਰਮ ਕੱਢ ਲਓ, ਸੱਤ ਗਲੋ ਹੋ ਗਈ। ਔਰ ਉਹ ਕਿਉਂ ਬੁਖਾਰ ਵੇਲੇ ਖਵਾ ਦਿੰਦੇ? ਕਿਉਂਕਿ ਤੁਹਾਡੀ ਇਮਿਊਨਿਟੀ ਅਪ ਕਰਦਾ, ਤਸੀਰ ਨੂੰ ਬਰਾਬਰ ਕਰਦਾ ਤੇ ਸਾਰਾ ਕੁਝ ਸਹੀ ਹੋ ਜਾਂਦਾ। ਸੋ ਇਸ ਲਈ ਜਿਨ੍ਹਾਂ ਲੋਕਾਂ ਨੂੰ ਇਹ ਫਾਰਮੂਲਾ ਨਹੀਂ ਠੀਕ ਆਉਂਦਾ ਨਾ, ਉਹ ਕੰਡੀਸ਼ਨ ਦੇ ਵਿੱਚ ਉਹ ਜ਼ਰੂਰ ਹੱਥ ਜੋੜ ਕੇ ਬੇਨਤੀ ਹੈ ਕਿਸੇ ਡਾਕਟਰ, ਹਕੀਮ, ਵੈਦ ਚੰਗੇ ਕੋਲੇ ਜਾ ਕੇ ਆਪਦੇ ਆਪ ਨੂੰ ਦਿਖਾਉਣ, ਉਹਨਾਂ ਦੀ ਗੱਲ ਸਮਝਣ, ਉਹ ਕੀ ਸਮਝਾਉਣਾ ਚਾਹੁੰਦੇ ਆ।
ਔਰ ਫਿਰ ਉਸ ਤੋਂ ਬਾਅਦ ਕੋਈ ਵੀ ਉਹ ਮੈਡੀਸਨ ਰਿਕਮੈਂਡ ਕਰਦੇ ਆ ਤਾਂ ਉਹਨਾਂ ਦੇ ਅਕੋਰਡਿੰਗ ਉਹ ਚੱਲਣ।
ਜੀ ਜੀ
ਬਟ ਜੇ ਤੁਸੀਂ ਕਹਿ ਰਹੇ ਹੋ ਵੀ ਮੈਨੂੰ ਹਜੇ ਕੋਈ ਪੀਕ ਸਟੇਜ ਨਹੀਂ ਹੈਗੀ, ਮੇਰੀ ਰਿਪੋਰਟਸ ਬਿਲਕੁਲ ਨੋਰਮਲ ਨੇ, ਬਟ ਫਿਰ ਵੀ ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਕੋਈ ਕਮੀ ਆ, ਤਾਂ ਇਹ ਤਾਂ ਬਹੁਤ ਆਮ ਚੀਜ਼ ਆ, ਤੁਸੀਂ ਘਰੇ ਵਰਤਣੀ। ਬੱਤੀ ਦਿਨ ਦਾ ਤੁਸੀਂ ਚੈਲੰਜ ਤਾਂ ਸ਼ੁਰੂ ਕਰੋ।
ਜੀ ਜੀ ਜੀ। ਅੱਛਾ, ਤੇ ਫਿਰ ਇਹ ਇਹਦਾ ਜੂਸ ਹੈ, ਕਾੜਾ ਬਣਾਇਆ ਹੋਇਆ ਜੀ, ਇਹਦਾ ਲਸਣ ਦਾ ਕਾੜਾ ਬਣਾਇਆ ਹੋਇਆ ਕੀ ਹੈ ਜੀ?
ਨਹੀਂ ਇਹ ਨਹੀਂ ਇਹ ਇਕੱਲਾ ਲਸਣ ਦਾ ਕਾੜਾ ਨਹੀਂ ਹੈਗਾ, ਇਹ ਸਾਡੇ ਪੜਦਾਦਾ ਜੀ ਨੇ, ਮੇਰੇ ਪੜਦਾਦਾ ਜੀ, ਮੇਰੇ ਫਾਦਰ ਵੈਦ ਜਗਦੀਪ ਜੀ ਦੇ ਦਾਦਾ ਜੀ ਨੇ, ਵੈਦ ਕੇਸਰ ਸਿੰਘ ਜੀ ਨੇ ਇਹ ਨੁਕਤਾ ਬਣਾਇਆ ਵਾ, ਉਹਨਾਂ ਦਾ ਇਹ ਫਾਰਮੂਲਾ।
ਹੂੰ
ਔਰ ਪਰਮਾਤਮਾ ਨੇ ਇੰਨੀ ਲਾਜ ਰੱਖੀ ਹੈ ਸਾਡੀ, ਔਰ ਅਸੀਂ ਹਰ ਪਲ ਜਿੰਨਾ ਜ਼ਿਆਦਾ ਸ਼ੁਕਰੀਆ ਅਦਾ ਕਰ ਦਈਏ ਪੜਦਾਦਾ ਜੀ ਦਾ ਓਨਾ ਘੱਟ ਆ, ਕਿਉਂਕਿ ਬਹੁਤ ਸਾਰੇ ਮਰੀਜ਼ ਇਹਦੇ ਨਾਲ ਠੀਕ ਹੋਏ ਨੇ। ਇਸ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਅਸੀਂ ਬਹੁਤ ਸਾਰੇ ਲੋਕਾਂ ਨੇ ਆਲਰੇਡੀ ਪੀਤਾ ਵੀ ਹੋਣਾ, ਜਿਹੜੇ ਇਸ ਵੀਡੀਓ 'ਚ ਦੇਖ ਰਹੇ ਹੋਣਗੇ ਤਾਂ ਉਹਨਾਂ ਨੇ ਆਲਰੇਡੀ ਯੂਜ਼ ਵੀ ਕੀਤਾ ਹੋਣਾ, ਔਰ ਕਈ ਮੈਡੀਕਲ ਸਟੋਰਸ ਤੋਂ ਵੀ ਲੈ ਕੇ ਇਹਨੂੰ ਯੂਜ਼ ਕਰਦੇ ਨੇ।
ਅੱਛਾ ਅੱਛਾ। ਹੂੰ
ਸੋ ਜਿਨ੍ਹਾਂ ਲੋਕਾਂ ਦੇ ਇਹ ਫਾਇਦਾ ਕੀਤਾ, ਉਹ ਲੋਕ ਆਪ ਹੀ ਦੱਸ ਸਕਦੇ ਵੀ ਨੇ ਕਿਸ ਤਰ੍ਹਾਂ ਦਾ ਫਾਇਦਾ ਕੀਤਾ। ਔਰ ਮੈਂ ਜ਼ਿਆਦਾ ਇਸ ਗੱਲ ਨੂੰ ਨਹੀਂ, ਜ਼ਿਆਦਾ ਜ਼ੋਰ ਨਹੀਂ ਦਊਂਗਾ ਇਸ ਗੱਲ ਦੇ ਉੱਤੇ ਵੀ ਤੁਸੀਂ ਇਹਨੂੰ ਪੀਓ। ਮੈਂ ਤੁਹਾਨੂੰ ਸਿਰਫ ਇੱਕ ਸ਼ਬਦਾਂ 'ਚ ਗੱਲ ਸਪਸ਼ਟ ਕਰਦਾ, ਮੇਰੇ ਘਰੇ ਕਿਸੇ ਨੂੰ ਬਦਹਜ਼ਮੀ ਹੋ ਜੇ, ਅਸੀਂ ਵੀ ਬੰਦੇ ਹਾਂ, ਸਾਡੇ ਤੋਂ ਵੀ ਗਲਤੀਆਂ ਹੋ ਸਕਦੀਆਂ ਨੇ।
ਹੂੰ
ਇਨ ਕੇਸ ਸਾਡੇ ਘਰੇ ਕਿਸੇ ਨੂੰ ਇਹ ਦਿੱਕਤ ਆ ਜੇ, ਸਾਡੇ ਰਿਸ਼ਤੇਦਾਰ, ਯਾਰ ਦੋਸਤ ਕਿਸੇ ਨੂੰ ਦਿੱਕਤ ਆ ਜੇ, ਕੋਈ ਸ਼ਰਾਬ ਪੀਣ ਵਾਲੇ ਜੇ ਕੋਈ ਫਰਜ਼ ਕਰ ਲਓ ਯਾਰ ਦੋਸਤ ਨੇ ਫੈਟੀ ਲੀਵਰ ਦੀ ਦਿੱਕਤ ਆ ਜੇ, ਸਾਡੀ ਪਹਿਲੀ ਪ੍ਰੈਫਰੈਂਸ ਆਪਦੀ ਫੈਮਿਲੀ ਨੂੰ ਸਿਰਫ ਮਹਾਰਾਜਾ ਸ਼ਾਹੀ ਸ਼ਰਬਤ ਆ। ਔਰ ਇਸ ਤੋਂ ਇਲਾਵਾ ਅਸੀਂ ਉਹਨੂੰ ਕਹਿੰਦੇ ਵੀ ਜਿਹੜਾ ਵੀ ਤੂੰ ਕੁਛ ਖਾ ਪੀ ਰਿਹਾ ਉਹਨੂੰ ਹੌਲੀ ਹੌਲੀ ਥੋੜ੍ਹਾ ਜਿਹਾ ਸੈਟਲ ਕਰ, ਕਿਉਂਕਿ ਨਹੀਂ ਤਾਂ ਇਹ ਤੇਰਾ ਹੌਲੀ ਹੌਲੀ ਸਟੇਜ ਵੱਧਦੀ ਜਾਊ।
ਇਹ ਇਹ ਕੀ ਕੰਮ ਕਰਦੇ ਜਿਹੜਾ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਦੀ ਗੱਲ ਕਰਦੇ ਹੋ?
ਸਰ ਲੀਵਰ ਜਦੋਂ ਆਪਣਾ ਦਿੱਕਤ ਦਊਗਾ ਨਾ, ਉਹ ਉਦੋਂ ਦਿੱਕਤ ਦੇਣੀ ਸ਼ੁਰੂ ਕਰੂਗਾ ਜਦੋਂ ਉਹਦੇ ਆਲੇ ਦੁਆਲੇ ਫੈਟ ਅਕਿਊਮੂਲੇਟ ਹੋਣਾ ਸ਼ੁਰੂ, ਅਕਿਊਮੂਲੇਟ ਦਾ ਮਤਲਬ ਵੀ ਜੁੜਨਾ ਸ਼ੁਰੂ ਹੋ ਜਾਊਗਾ। ਜਦੋਂ ਤੁਹਾਡੇ ਫੈਟ ਲੀਵਰ ਦੇ ਉੱਤੇ, ਤੁਸੀਂ ਇਹ ਸਮਝ ਲਓ ਇੱਕ ਮਸ਼ੀਨ ਆ ਜਿਹੜੇ ਤੁਹਾਡੇ ਸਾਰੇ ਸਰੀਰ ਦਾ ਜਿੰਨਾ ਵੀ ਤੁਸੀਂ ਉਹ 'ਚ ਪਾਓਗੇ ਉਹਦਾ ਰਸ ਕੱਢ ਕੇ ਅੱਗੇ ਕੱਢੂਗੀ। ਇੱਕ ਜੂਸ, ਗੰਨੇ ਵਾਲੀ ਜੂਸ ਦੀ ਮਸ਼ੀਨ ਦੀ ਲੈ ਲਓ, ਸਾਰੇ ਜਾਣੂ ਨੇ ਉਸ ਚੀਜ਼ ਤੋਂ। ਜੇ ਆਪਾਂ ਗੰਨੇ ਵਾਲੀ ਜੂਸ ਦੀ ਮਸ਼ੀਨ ਦੇ ਆਲੇ ਦੁਆਲੇ ਸਿਰਫ ਆਟਾ ਲਾ ਦਈਏ, ਆਟਾ ਲਾ ਕੇ ਉਹਨੂੰ ਸੁਕਾ ਦਈਏ, ਕੀ ਗੰਨੇ ਵਾਲੀ ਮਸ਼ੀਨ ਚੱਲੂ?
ਨਹੀਂ ਚੱਲਦੀ, ਜਾਮ ਹੋ ਜਾਣੇ ਉਹਨੇ।
ਜਾਮ ਹੋ ਜਾਣੀ ਹੈ। ਚੱਲੂਗੀ ਤਾਂ ਉਹਨਾਂ ਲੋਕਾਂ ਵਾਂਗੂ ਜਿਹੜੇ ਹੌਲੀ ਹੌਲੀ ਟਰੈਕਟਰ ਵਾਂਗੂ ਰੈਲੇ ਹੁੰਦੇ ਆ। ਪਹਿਲਾਂ ਉਹ ਉਸ ਚਰਬੀ ਨੂੰ ਤੋੜੂਗੀ, ਉਸ ਫੈਟ ਨੂੰ, ਉਸ ਆਟੇ ਨੂੰ ਤੋੜੂਗੀ, ਫੇਰ ਜਾ ਕੇ ਆਪਦਾ ਕੰਮ ਕਰ ਪਾਊਗੀ। ਔਰ ਜਿਹੜੇ ਲੋਕ ਸ਼ਰਾਬ ਪੀਂਦੇ ਆ ਉਹਨਾਂ ਲੋਕਾਂ ਵਾਸਤੇ ਬਹੁਤ ਸਪੈਸ਼ਲ ਐਡਵਾਈਸ ਆ ਮੇਰੀ ਵੀ ਦੇਖੋ, ਤੁਸੀਂ ਜਦੋਂ ਸਰੀਰ ਦੇ ਅੰਦਰ ਐਲਕੋਹਲ ਦਿੱਤੀ ਆ ਨਾ, ਤਾਂ ਲੀਵਰ ਦੇ ਉੱਤੇ ਇੱਕੋ ਇੱਕ ਕਮਾਂਡ ਆ ਵੀ ਪਹਿਲਾਂ ਮੇਰੇ ਸਰੀਰ ਦੇ ਅੰਦਰ ਪੋਇਜ਼ਨ ਆਇਆ, ਇਹਨੂੰ ਖਤਮ ਕਰ।
ਜੀ। ਹੂੰ
ਜਦੋਂ ਪੋਇਜ਼ਨ ਖਤਮ ਹੋਊਗਾ, ਖਾਣਾ ਖੂਣਾ ਤਾਂ ਅਸੀਂ ਬਾਅਦ ਚੋਂ ਦੇਖਾਂਗੇ, ਤੂੰ ਪਹਿਲਾਂ ਪੋਇਜ਼ਨ ਖਤਮ ਕਰ।
ਹੂੰ
ਤੁਸੀਂ ਸ਼ਰਾਬ ਪੀਤੀ, ਨਾਲ ਕੁਛ ਖਾਧਾ ਪੀਤਾ, ਲੋਕ ਕਹਿੰਦੇ ਵੀ ਤੁਸੀਂ ਸ਼ਰਾਬ ਦੇ ਨਾਲ ਸਲਾਦ ਖਾਓ ਫੇਰ ਨਹੀਂ ਕੋਈ ਦਿੱਕਤ ਆਉਂਦੀ, ਪਰ ਸਲਾਦ ਨੂੰ ਤਾਂ ਮਹਾਰਾਜ ਉਹਨੇ ਟੱਚ ਹੀ ਬਾਅਦ ਚੋਂ ਕਰਨਾ। ਤੁਹਾਡੇ ਜਿਹੜੇ ਲਿਵਰ ਦੇ ਐਸਿਡਸ ਨੇ ਉਹਨੇ ਟੱਚ ਹੀ ਬਾਅਦ ਚੋਂ ਕਰਨਾ ਤੁਹਾਡੇ ਸਲਾਦ ਨੂੰ। ਉਹਨੇ ਪਹਿਲਾਂ ਸਿਰਫ ਸਿੱਧਾ ਐਕਸ਼ਨ ਲੈ ਕੇ ਜਾਣਾ ਤੁਹਾਡੇ ਲਿਵਰ ਦੇ ਜਿਹੜੇ ਅੰਦਰ ਪੋਇਜ਼ਨ ਆ ਗਈ ਆ, ਵੀ ਉਹ ਤੁਹਾਡੇ ਅੰਦਰ ਆਂਤੜਿਆਂ ਨੂੰ ਨਾ ਦਿੱਕਤ ਦੇ ਦੇ।
ਹੂੰ
ਅਲਸਰੇਟਿਵ ਕੋਲਾਈਟਿਸ ਕਿਉਂ ਹੋ ਜਾਂਦਾ? ਜਦੋਂ ਕੋਈ ਲੋਕ ਨਹੀਂ ਧਿਆਨ ਦਿੰਦੇ। ਬਹੁਤ ਸਾਰੇ ਇਸ ਤਰ੍ਹਾਂ ਦੇ ਪੇਸ਼ੈਂਟ ਨੇ, ਤੁਸੀਂ ਹੈਰਾਨ ਮੰਨੋਗੇ ਕਿੰਨੀ ਆਮ ਗੱਲ ਆ ਵੀ ਗੈਸ ਪਾਸ ਹੋਣੀ ਜ਼ਰੂਰੀ ਆ।
ਹੂੰ
ਔਰ ਬਹੁਤ ਸਾਰੇ ਇਸ ਤਰ੍ਹਾਂ ਦੇ ਪੇਸ਼ੈਂਟ ਨੇ, ਤੁਸੀਂ ਹੈਰਾਨ ਹੋ ਜਾਓਗੇ, ਸਾਰੀ ਆਡੀਅੰਸ ਵੀ ਹੈਰਾਨ ਹੋ ਜਾਊਗੀ। ਔਰ ਜਿਨ੍ਹਾਂ ਲੋਕਾਂ ਨੂੰ ਜੇ ਉਹਨਾਂ ਦੀ ਫੈਮਿਲੀ 'ਚ ਵੈਸੇ ਆਈ ਹੀ ਹੋਊਗੀ, ਕਿਉਂਕਿ ਬਹੁਤ ਵੱਡੀ ਦੁਨੀਆ ਔਰ ਬਹੁਤ ਸਾਰੇ ਲੋਕ ਆਪਾਂ ਨੂੰ ਦੇਖਦੇ ਆ, ਸੋ ਉਹਨਾਂ ਲੋਕਾਂ ਨੇ ਇੱਕ ਚੀਜ਼ ਰਿਲੇਟ ਕੀਤੀ ਹੋਊਗੀ, ਗੈਸ ਕਰਕੇ ਹਾਰਟ ਅਟੈਕ ਕਰਕੇ ਲੱਛਣ ਆ ਗਏ ਔਰ ਹਸਪੀਟਲ 'ਚ ਐਡਮਿਟ ਹੋਣਾ ਪੈ ਗਿਆ। ਜਦੋਂ ਹਸਪੀਟਲ ਗਏ, ਡਾਕਟਰ ਨੇ ਜਾ ਕੇ ਦੱਸਿਆ ਵੀ ਗੈਸ ਹੋਈ ਸੀ, ਹੋਰ ਨਹੀਂ ਕੁਛ ਸੀਗਾ, ਵੀ ਫੈਟੀ ਲੀਵਰ, ਗੈਸ ਵੱਧ ਗਈ ਤਾਂ ਕਰਕੇ ਤੁਹਾਨੂੰ ਲੱਗੇ ਵੀ ਹਾਰਟ ਅਟੈਕ ਆ ਗਿਆ।
ਜੀ ਜੀ
ਬੰਦਾ ਡਿੱਗਦਾ ਵੀ ਐਂ ਵੀ ਜਿਵੇਂ ਹਾਰਟ ਅਟੈਕ ਆਇਆ ਹੋਵੇ।
ਜੀ ਜੀ।
ਸੋ
ਅੱਛਾ, ਫਿਰ ਤੁਸੀਂ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਤੁਹਾਡਾ ਇਹ ਨੁਸਖਾ ਹੈਗਾ, ਫਾਰਮੂਲਾ ਤੁਹਾਡੇ ਪੜਦਾਦਾ ਜੀ ਦਾ, ਇਹ ਸਾਬਣ ਵਾਂਗੂ ਧੋ ਦੂਗਾ? ਜਿਵੇਂ ਸਾਬਣ, ਆਪਾਂ ਦੇਸੀ ਭਾਸ਼ਾ 'ਚ ਗੱਲ ਕਰੀਏ, ਜਿਵੇਂ ਸਾਬਣ ਕੱਪੜੇ ਨੂੰ ਧੋ ਦਿੰਦੀ ਹੈ, ਉਸੇ ਤਰੀਕੇ ਨਾਲ ਲੀਵਰ ਨੂੰ ਧੋਣ ਦੀ ਸਮਰੱਥਾ ਰੱਖਦਾ?
ਸਮਰੱਥਾ ਬਹੁਤ ਰੱਖਦਾ ਸਰ। ਜਿਹੜੇ ਬਾਡੀ ਬਿਲਡਰਸ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਹੈਗਾ ਵੀ ਤੁਸੀਂ ਮੇਰੇ ਕਹਿਣ 'ਤੇ ਚੱਲੋ, ਮੈਂ ਤੁਹਾਨੂੰ ਉਹਨਾਂ ਲੋਕਾਂ ਦਾ ਉਦਾਹਰਨ ਦੇ ਸਕਦਾ ਜਿਨ੍ਹਾਂ ਦੇ ਸਾਫ਼ ਹੋਏ ਨੇ, ਜਿਨ੍ਹਾਂ ਦੇ ਨੇ।
ਤੇ ਜੇ ਕਿਸੇ ਨੇ ਜੇ ਜੇ ਕਿਸੇ ਨੇ ਫਾਇਦੇ ਦੀ ਗੱਲ ਸੁਣਨੀ ਹੋਵੇ, ਆਪਣੇ ਕੰਨਾਂ ਨਾਲ ਸੁਣਨੀ ਹੋਵੇ, ਉਹ ਕਿਵੇਂ ਸੁਣ ਸਕਦਾ?
ਤੁਸੀਂ ਜ਼ਰੂਰ ਸਾਡੇ ਕੋਲ ਇੱਕ ਵਾਰੀ ਆਓ, ਤੁਹਾਨੂੰ ਤੁਸੀਂ ਸਾਨੂੰ ਕੁਛ ਆਪਦੀ ਪ੍ਰੋਬਲਮ ਦੱਸੋ ਨਾ ਦੱਸੋ ਬਾਅਦ ਦੀ ਗੱਲ ਆ, ਤੁਸੀਂ ਸਿਰਫ ਇਹ ਜੇ ਕਲੀਅਰ ਕਰਨਾ ਚਾਹੁੰਦੇ ਹੋ ਵੀ ਜਿਨ੍ਹਾਂ ਦੀ ਇਹ ਗੱਲ ਕਰ ਰਹੇ ਹੋ ਉਹਨਾਂ ਦੇ ਨੰਬਰਸ ਦਿਓ। ਬਕਾਇਦਾ ਮੈਂ ਆਪ ਕਈ ਵਾਰੀ ਪੇਸ਼ੈਂਟਾਂ ਨਾਲ ਵੀਡੀਓ ਕਾਲ ਕਰਦਾ ਯਾਰ, ਉਹ ਵੀਡੀਓ ਕਾਲ 'ਤੇ ਮੈਨੂੰ ਦੱਸਦੇ ਆ, ਮੈਂ ਕੁਛ ਵੀਡੀਓ ਕਾਲ 'ਤੇ ਮੈਂ ਤੁਹਾਨੂੰ ਕਲਿੱਪਸ ਵੀ ਜੇ ਕਹਿੰਦੇ ਹੋ ਤਾਂ ਸ਼ੇਅਰ ਵੀ ਕਰਾ ਸਕਦਾ ਵਾਂ, ਬਟ ਉਹਦੇ 'ਚ ਹੋ ਸਕਦਾ ਤੁਹਾਨੂੰ ਫੇਸ ਬਲਰ ਕਰਨਾ ਹੋਵੇ ਕਿਉਂਕਿ ਕਿਸੇ ਦੀ ਪ੍ਰਾਈਵੇਸੀ ਆ।
ਜੀ ਜੀ
ਔਰ ਅਗਰ ਫਿਰ ਵੀ ਤੁਸੀਂ ਚਾਹੁੰਦੇ ਹੋ ਵੀ ਨਹੀਂ ਅਸੀਂ ਆਪ ਡਾਇਰੈਕਟ ਗੱਲ ਕਰਨਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਇਹੋ ਜਿਹੇ ਪੇਸ਼ੈਂਟਾਂ ਨਾਲ ਡਾਇਰੈਕਟ ਗੱਲ ਕਰਾ ਸਕਦਾ। ਪਰਮਾਤਮਾ ਤੋਂ ਡਰ ਕੇ ਇਹ ਗੱਲ ਕਹਿੰਦੇ ਆ, ਪਰ ਉਹਦੀ ਰਜ਼ਾ 'ਚ ਰਹਿ ਕੇ ਇਹ ਗੱਲ ਕਹਿੰਦੇ ਆ ਵੀ ਤੁਹਾਨੂੰ ਉਹਨਾਂ ਲੋਕਾਂ ਨਾਲ ਬੁਲਾ ਸਕਦੇ ਆ ਜਿਹੜੇ ਕਹਿੰਦੇ ਸੀ ਅਸੀਂ ਪੀ ਜੀ ਆਈ ਐਡਮਿਟ ਸੀਗੇ, ਅਸੀਂ ਵੱਡੇ ਕਿਸੇ ਹਸਪਤਾਲ 'ਚ ਐਡਮਿਟ ਸੀਗੇ, ਜ਼ਿੰਦਗੀ ਤੋਂ ਸਾਰੇ ਦੇ ਚੁੱਕੇ ਸੀ। ਇੱਕ ਫਨੀ ਇੰਸੀਡੈਂਟ ਸੀਗਾ, ਉਹ ਕਹਿੰਦੇ ਮੈਂ ਤਾਂ ਆਪਦੀ ਉਹ ਵੀ ਲਿਖ ਲਈ ਸੀ ਜਿਹੜੀ ਲਾਸਟ ਸਟੇਜ 'ਤੇ ਲਿਖਦੇ ਹੁੰਦੇ ਆ ਵੀ ਵਸੀਅਤ ਕਹਿੰਦੇ ਉਹਨੂੰ, ਵੀ ਮੈਂ ਆਪਦੀ ਵਸੀਅਤ ਵੀ ਲਿਖਤੀ ਸੀਗੀ ਵੀ ਅਗਲਾ ਹੁਣ ਮੇਰਾ ਕਿਹਦੇ ਕੋਲ ਕੀ ਜਾਣਾ, ਉਹ ਤਾਂ ਤੁਸੀਂ ਬਚਾ ਲਿਆ।
ਅਸੀਂ ਹਾਂਜੀ, ਬਿਲਕੁਲ
ਸੋ ਇਹ ਪਰਮਾਤਮਾ ਕਰਾਉਂਦਾ, ਮੈਂ ਨਹੀਂ ਕਹਿੰਦਾ ਵੀ ਸਾਡੇ ਜੀ ਪਤਾ ਨਹੀਂ ਕੀ ਕਲਾ, ਇਹ ਸਭ ਕਿਰਪਾ ਉਹਦੀ ਆ, ਸ਼ੁਕਰ ਉਹਦਾ ਔਰ ਉਹਦੀ ਰਹਿਮਤ ਆ, ਉਹਨੇ ਸਾਡੀ ਕਦਰ ਰੱਖਣੀ ਆ।
ਜੀ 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 ਜੀ। ਬਹੁਤ ਬਹੁਤ ਸ਼ੁਕਰੀਆ ਯੋਧਾ ਜੀ, ਲਸਣ ਤੇ ਪਾਣੀ ਵਾਲਾ ਨੁਸਖਾ ਦੇਣ ਵਾਸਤੇ। ਉਮੀਦ ਕਰਦੇ ਹਾਂ ਕਿ ਪਿਛਲੇ ਨੁਸਖੇ ਵਾਂਗੂ ਇਹ ਵੀ ਲੋਕਾਂ ਨੂੰ ਕਾਫੀ ਪਸੰਦ ਜ਼ਰੂਰ ਆਏਗਾ।
ਬਿਲਕੁਲ ਸਰ, ਬਿਲਕੁਲ ਬਹੁਤ ਜ਼ਿਆਦਾ ਪਸੰਦ ਆਏਗਾ ਲੋਕਾਂ ਨੂੰ। ਔਰ ਮੇਰੀ ਰਿਕੁਐਸਟ ਆ, ਹੱਥ ਜੋੜਦਾ ਤੁਹਾਡੇ ਚਰਨ ਦੇਖਣ, ਮੈਂ ਚਰਨ ਵੀ ਪੈਣ ਨੂੰ ਤਿਆਰ ਆ। ਬੱਤੀ ਦਿਨ ਇਸ ਨੁਕਤੇ ਨੂੰ ਯੂਜ਼ ਕਰਿਓ, ਕੈਲੰਡਰ 'ਤੇ ਲਾ ਲਿਓ, ਬੱਤੀਵੇਂ ਦਿਨ ਤੱਕ ਇਹਨੂੰ ਕੱਟਦੇ ਜਾਇਓ। ਜਦੋਂ ਬੱਤੀ ਦਿਨ ਯੂਜ਼ ਕਰ ਲਓਗੇ, ਪਲੀਜ਼ ਵਾਪਸ ਕਮੈਂਟ 'ਚ ਆ ਕੇ ਜ਼ਰੂਰ ਲਿਖ ਕੇ ਦੱਸਿਓ ਵੀ ਤੁਹਾਨੂੰ ਕੀ ਅਸਰ ਆਇਆ।
ਜੀ ਜੀ
ਸਿਰਫ ਗੱਲਾਂ 'ਤੇ ਨਾ ਜਾਇਓ, ਪ੍ਰੈਕਟੀਕਲ ਤਾਂ ਕਰਕੇ ਦੇਖੋ।
ਜੀ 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 ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਯੋਧਾ ਜੀ ਜਿਹਨੇ ਦੱਸਿਆ ਕਿ ਇਹ ਲਸਣ ਦੇ ਪਾਣੀ ਵਾਲਾ ਨੁਸਖਾ ਹੈਗਾ। ਤੁਸੀਂ ਬੱਤੀ ਦਿਨ ਦਾ ਉਹਨਾਂ ਨੇ ਚੈਲੰਜ ਤੁਹਾਨੂੰ ਕੀਤਾ ਆਡੀਅੰਸ ਨੂੰ, ਔਰ ਬਿਮਾਰੀਆਂ ਦੀ ਫਹਿਰਿਸਤ ਹੈਗੀ ਉਹਨਾਂ ਨੇ ਲੰਬੀ ਕੀਤੀ ਹੈ।
ਲਗਭਗ ਲਗਭਗ ਉਹਨਾਂ ਦਾ ਕਹਿਣਾ ਹੈ ਕਿ ਇਕਵੰਜਾ ਤਰ੍ਹਾਂ ਦੇ ਰੋਗ ਹੈਗੇ ਨੇ। ਉਹਨਾਂ ਨੇ ਚੈਲੰਜ ਕੀਤਾ ਹੈ, ਸਾਫ਼-ਸਾਫ਼ ਚੈਲੰਜ ਕੀਤਾ ਹੈ ਕਿ ਇਕਵੰਜਾ ਤਰ੍ਹਾਂ ਦੇ ਰੋਗ ਹੈਗੇ ਨੇ ਜਿਹੜੇ ਉਹ ਇਸ ਲਸਣ ਵਾਲੇ ਪਾਣੀ ਨਾਲ ਜਿਹੜੇ ਰਿਵਰਸ ਕੀਤੇ ਜਾ ਸਕਦੇ ਨੇ, ਠੀਕ ਕੀਤੇ ਜਾ ਸਕਦੇ ਨੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਬੇਨਤੀ ਤੁਹਾਨੂੰ ਹਮੇਸ਼ਾ ਇਹੀ ਹੁੰਦੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਅਪਣਾਉਣ ਤੋਂ ਪਹਿਲਾਂ ਤੁਸੀਂ ਇੱਕ ਚੰਗੇ vaid, ਹਕੀਮ ਤੇ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਹੈ। ਉਹਨਾਂ ਦੀ ਅੰਡਰ ਕੇਅਰ ਦੇ ਵਿੱਚ ਜ਼ਰੂਰ ਰਹਿ ਕੇ ਇਹ ਨੁਸਖੇ, ਫਾਰਮੂਲੇ ਵਰਤਣੇ ਨੇ, ਕਿਉਂਕਿ ਗਲਤ ਢੰਗ ਨਾਲ ਵਰਤਿਆ ਹੋਇਆ ਜਾਂ ਥੋੜਾ ਬਹੁਤ ਵੀ ਇੱਧਰ ਉੱਧਰ ਹੋਇਆ ਨੁਸਖਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।